माननीय मुख्यमंत्री साहब बिल पास करने ਲਈ प्रस्ताव पेश ਕਰਨ ਜੀ ਮੈਂ ਪ੍ਰਸਤਾਵ ਕਰਦਾ ਹਾਂ ਕਿ ਪਾਪਰਾ ਐਕਟ ਸੋਧ ਬਿੱਲ ਪੰਜਾਬ ਅਪਾਰਟਮੈਂਟ ਐਂਡ ਪ੍ਰੋਪਰਟੀ ਰੈਗੂਲੇਸ਼ਨ ਸੋਧ ਬਿੱਲ ਜਿਹਨੂੰ ਕਿਹਾ ਜਾਵੇ 2024 پاس ਕੀ ਤਜਵਜ਼ ਮੇਰੇ ਕੋਲੇ ਤਿੰਨ ਮੈਂ ਜਦੋਂ ਇਹ ਫੈਸਲਾ ਕਰਨਾ ਸੀ ਮੈਂ ਕੋਈ ਕੋਈ ਮੈਂ ਬੱਚਾ ਨਹੀਂ ਹੈਗਾ ਮੈਂ 3 ਸਾਲ ਦਾ ਮੁੱਖ ਮੰਤਰੀ ਹਾਂ ਹਲੋ ਜੀ ਸਾਹਿਬ ਸੁਣ ਲਿਓ ਮੈਂ ਕੋਈ ਇਨਕਸਪੀਰੀਅੰਸ ਨਹੀਂ ਹੈਗਾ ਹੁਣ ਮੈਂ ਐਕਸਪੀਰੀਅੰਸ ਦਾ ਦੇਸ਼ ਦੇ ਟੌਪ 5 ਐਕਸਪੀਰੀਅੰਸ ਮੁੱਖ ਮੰਤਰੀਏ ਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦਾ ਨਾਮ ਆਉਂਦਾ ਹੈ। ਹੈ ਮੈਨਾਂ ਨਹੀਂ ਮੈਨੂੰ ਸਮਝਿਆ ਕਰੋ ਤੂੰ ਚੱਲ ਤੂੰ ਕੀ ਹੋਵੇਂ ਹੈ ਇਹ ਥੋੜੀਆਂ ਆਪਣੀਆਂ ਚੇਅਰ ਟੋ ਅਡਰੈਸ ਕੀ ਇਹ ਤਾਂ ਮੈਂ ਕੁਝ ਨਹੀਂ ਕਰ ਸਕਦਾ ਇਹ ਤਾਂ ਮੈਂ ਕੁਝ ਨਹੀਂ ਕਰ ਸਕਦਾ ਜਿਹੜੇ ਨਹੀਂ ਬਣ ਸਕੇ ਮੈਂ ਕੀ ਕਰਾਂ ਇਹਨਾਂ ਦਾ ਉਹ ਬਣ ਵੀ ਨਹੀਂ ਸਕਦੇ ਸਰ ਇਹ ਪਜਾਨੀਆਂ ਹੀ ਰਹਿ ਜਾਣਗੀਆਂ ਬਸ ਸੋ ਇਹ ਲੋਕਾਂ ਨੇ ਸਜ਼ਾ ਦਿੱਤੀ ਹੈ ਮੈਂ ਨਹੀਂ ਦਿੱਤੀ ਮੇਰਾ ਨਾਂ ਕਿਉਂ ਲਾਇਆ ਨਹੀਂ ਮੈਂ ਨਹੀਂ ਦਿੱਤੀ ਸਜ਼ਾ ਇਹ ਲੋਕਾਂ ਨੇ ਦਿੱਤੀ ਹੈ ਉਹ ਕੋਈ ਤਿੰਨ ਸੀ ਇੱਕ ਰਹਿ ਗਿਆ ਹੁਣ ਉਹ ਫਿਰਦੇ ਨੇ ਉੱਥੇ ਉਹ ਗੱਲ ਹੋ ਗਈ ਪਤਾ ਹੈ ਨਹੀਂ ਕਿ ਗਲਤੀਆਂ ਕੀ ਨੇ ਪਤਰਕਾਰ ਪੁੱਛਦੇ ਕੀ ਕਰਨਾ ਹੈ ਉਹ ਕਹਿੰਦੇ ਮਾਫੀ ਮੰਗਣ ਆਏ ਕਾਦੀ ਗਲਤੀਆਂ ਦੀ ਕਿਹੜੀਆਂ ਪਤਾ ਨਹੀਂ ਫਿਰ ਆਏ ਕੀ ਕਰਨਾ ਹੈ ਮਾਫੀ ਮੰਗਣਾ ਹੈ ਕਾਦੀ ਗਲਤੀਆਂ ਦੀ ਗਲਤੀਆਂ ਪਤਾ ਨਹੀਂ ਕੀ ਕੀ ਕਰ ਲੀਆਂ ਮਾਫੀਆਂ ਮੰਗਣ ਤੁਰੇ ਫਿਰਦੇ ਨੇ ਜੈ ਜਨਤਾ ਮਾਫ ਕਰ ਦੂਗੀ ਜੀ ਕਿਤੇ ਗੁਦਰਤੀ ਐਂ ਕਰਾ ਲੋਗੇ ਮਾਫੀਆਂ ਇਹ ਨਹੀਂ ਮਾਫੀਆਂ ਮਾਫੀਆਂ ਜਿਹੜੀਆਂ ਨੇ ਉਹ ਗਲਤੀਆਂ ਦੀਆਂ ਹੁੰਦੀਆਂ ਨੇ ਮਾਫੀਆਂ ਗੁਨਾਹਾਂ ਦੀਆਂ ਨਹੀਂ ਹੁੰਦੀਆਂ ਤੁਹਾਡੀਆਂ ਚਿੱਠੀਆਂ ਕੈਪਟਨ ਮਨਿੰਦਰ ਤਾਂ ਪਾਉਂਦਾ ਰਿਹਾ ਡਸਟਬਿਨ ਚ ਤੇ ਤੂੰ ਸਾਡੇ ਵਾਲੀਆਂ ਗਿੰਦੇ ਰਹਿੰਦੇ ਹੋ ਤੂੰ ਕਿੰਨੀਆਂ ਲਿਖੀਆਂ ਕੈਪਟਨ ਨੂੰ ਕੈਪਟਨ ਨੇ ਕੀ ਲਿਖੀਆ ਪਹਿਲਾਂ ਕੈਪਟਨ ਨੇ ਕੀ ਕਿਹਾ ਸੀਗਾ ਪਬਲਿਕ ਜੀ ਕਿਹਾ ਸੀ ਕੈਪਟਨ ਨੇ ਕਿ ਬਾਜਵਾ ਮੈਨੂੰ ਚਿੱਠੀ ਲਿਖਦਾ ਰਹਿਣਾ ਮੈਂ ਡਸਟ ਬੈਂਚ ਪਾ ਦਿੰਨਾ ਹੱਦਾਂ ਯਾਰ 17 ਤੁਹਾਨੂੰ ਲਿਖ ਦਿਆਂ 18 ਮੈਨੂੰ ਹੋਰ ਕੋਈ ਕੰਮ ਹੀ ਹੈ ਨਹੀਂ ਇਹਨਾਂ ਨੂੰ ਕੱਲ ਨੂੰ ਕੋਈ ਟਰਾਂਸਪੋਰਟ ਦੱਬੇ ਲਾਵੇ ਅਕਾਲੀ ਦਲ ਨਾ ਬੋਲੇ ਫੇ ਚੰਗਾ ਨਹੀਂ ਲੱਗਦਾ ਕਿਉਂਕਿ ਉਹ ਵੀ ਤਾਂ ਟ੍ਰਾਂਸਪੋਰਟ ਦੇ ਵਿੱਚ ਨੇ ਉਹ ਉਹਨਾਂ ਨੂੰ ਸੁਝਾ ਦੇਣਾ ਹੈ ਉਹਨਾਂ ਨੂੰ ਟਿਕਟਾਂ ਕਿੰਨੀਆਂ ਹੋਣੀਆਂ ਚਾਹੀਦੀਆਂ ਐ ਰੂਟ ਕਿੰਨੇ ਹੋਣੇ ਚਾਹੀਦੇ ਐ 30 ਕਿਲੋਮੀਟਰ ਨੂੰ ਕਿਵੇਂ ਕਿਵੇਂ ਵਧਾ ਕੇ ਫਿਰ 30 30 ਕਰਕੇ ਫਿਰ ਕਿਵੇਂ ਅਬੋਰ ਤੋਂ ਪਠਾਨਕੋਟ ਲੈ ਕੇ ਜਾਣਾ ਉਹਨਾਂ ਦਾ ਕੰਮ ਹੈ ਬੜਾ ਬੜੀ ਬੜਿਆ ਬੜੀ ਇਲੀਗਲ ਕਲੋਨੀ ਇਲਿਗਲ ਕਲੋਨੀ ਦਾ ਕਟਾਉਂਦਾ ਕੌਣ ਹੈ ਜਨਾਬ ਸਾਰੀਆਂ ਤਾਂ ਵੱਡੇ ਵੱਡੇ ਇਹਨਾਂ ਦੇ ਨਾਮ ਨੇ ਹੋਰ ਕੌਣ ਹੈ ਜੀ ਕਲੋਨਾਈਜ਼ਰ ਕੌਣ ਹੈ ਆ ਬਣ ਜੂਗਾ ਬੰਦਾ ਕੋ ਕਲੋਨਾਈਜ਼ਰ ਬੰਦੇ ਕੋ 95% ਕੋ ਦਾ 4 ਕਿੱਲੇ ਜ਼ਮੀਨ ਅਸਰ ਕੌਣ ਕੱਟੂਆ ਕਲੋਨੀਆਂ ਕਲੋਨੀਆਂ ਕੱਟਦੇ ਆ ਜਿਹੜੇ ਤਲਵੇ ਛੱਟਦੇ ਆ ਬਸ ਮੈਂ ਇੰਨੇ ਕਹੂੰਗਾ ਬਾੜੀਓਗ ਮੁੱਖ ਮੰਤਰੀ ਸਤਿ ਭਗਵੰਤ ਮਾਨ ਜੀ ਲੱਤ ਬਹੁਤ-ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ ਪਾਪਰਾ ਐਕਟ ਸੋਧ ਬਿੱਲ 2024 ਤੇ ਬਹੁਤ ਗੰਭੀਰ ਬਹਿਸ ਚੱਲ ਰਹੀ ਹੈ ਅਲੋਡ ਵੀ ਸੀ ਇਟਸ ਅ ਨੀਡ ਆਫ ਆਰ ਇਹ ਸਮੇਂ ਦੀ ਲੋੜ ਹੈ ਬਹੁਤ ਸਾਰੇ ਮੇਰੇ ਵਿਰੋਧੀ ਧਿਰ ਦੇ ਸਾਥੀਆਂ ਨੇ बोलेया ਕਈਆਂ ਨੇ ਸਮਰਥਨ ਵੀ ਦਿੱਤਾ ਨਾਲ ਸੁਝਾਅ ਵੀ ਦਿੱਤੇ ਅਯਾਲੀ ਸਾਹਿਬ ਸਮਰਥਨ ਵੀ ਦਿੱਤਾ ਨਾਲ ਸੁਝਾਅ ਵੀ ਦਿੱਤੇ ਕਿਉਂਕਿ ਖੁਦ ਕੋਲੋਨਾਈਜ਼ਰ ਨੇ ਉਹ ਇਸ ਕਿੱਤੇ ਨਾਲ ਸੰਬੰਧਿਤ ਕੋਈ ਵੀ ਕਿੱਤਾ ਕਰ ਸਕਦਾ ਕੋਈ ਵੀ ਬੰਦਾ ਕੋਈ ਮਾੜਾ ਕੰਮ ਨਹੀਂ ਕੱਲ ਨੂੰ ਟ੍ਰਾਂਸਪੋਰਟ ਦੱਬੇ ਲਾਵੇ ਤਾਂ ਅਕਾਲੀ ਗੱਲ ਨਾ ਬੋਲੇ ਫੇ ਚੰਗਾ ਨਹੀਂ ਲੱਗਦਾ ਕਿ ਉਹ ਵੀ ਤਾਂ ਟ੍ਰਾਂਸਪੋਰਟ ਦੇ ਵਿੱਚ ਨੇ ਉਹ ਉਹਨਾਂ ਨੂੰ ਸੁਝਾ ਦੇਣਾ ਹੈ ਉਹਨਾਂ ਨੂੰ ਟਿਕਟਾਂ ਕਿੰਨੀਆਂ ਹੋਣੀਆਂ ਚਾਹੀਦੀਆਂ ਰੂਟ ਕਿੰਨੇ ਹੋਣੇ ਚਾਹੀਦੇ ਆ 30 ਕਿਲੋਮੀਟਰ ਨੂੰ ਕਿਵੇਂ ਕਿਵੇਂ ਵਧਾ ਕੇ ਫਿਰ 30 30 ਕਰਕੇ ਫਿਰ ਕਿਵੇਂ ਅਬੋਰ ਤੋਂ ਪਠਾਨਕੋਟ ਲੈ ਕੇ ਜਾਣਾ ਉਹਨਾਂ ਦਾ ਕੰਮ ਹੈ ਬੜਾ ਬੜੀ ਬੜਿਆ ਬੜੀ ਸਪੀਕਰ ਸਾਹਿਬ ਐਨਓਸੀ ਬਸ ਇੰਨਾ ਕਾ ਉੱਚ ਜੋ ਮਰਜੀ ਬੋਲੀ ਜਾਓ ਮੁੱਖ ਬਿੰਦੂ ਪਾਪਰਾ ਐਕਟ ਲੋਕਾਂ ਨੂੰ ਸਿਰਫ ਇੰਨਾ ਸਮਝ ਆਉਂਦਾ ਜੇ ਅਸੀਂ ਪਲਾਟ ਲਿਆ ਸੀਗਾ ਮੇਰਾ ਬਾਪੂ ਰਿਟਾਇਰ ਹੋਇਆ ਸੀਗਾ ਜਿੰਨੇ ਪੈਸੇ ਮਿਲੇ ਸੀ ਫਲਾਨੀ ਕਲੋਨੀ ਚ ਲਾਤੇ ਬਾਅਦ ਪਤਾ ਲੱਗਿਆ ਕਲੋਨੀ ਇਲੈਗਲ ਆ ਉਹਦਾ ਕਲੋਨੀ ਕੋਈ ਲੀਡਰ ਸੀਗਾ ਜਾਂ ਲੀਡਰ ਦੀ ਸ਼ੈ ਨਾ ਉਸੀ ਬੰਦਾ ਉਕਲੋਂ ਨਹੀਂ ਕੱਟ ਕੇ ਚਲਾ ਗਿਆ ਜੀ ਬਾਅਦ ਦੇ ਵਿੱਚ ਜਦੋਂ ਉਸ ਕਲੋਨੀ ਵਾਸਤੇ ਮੀਟਰ ਲਵਾਉਣ ਗਏ ਤਾਂ ਕਹਿੰਦੇ ਤੇ ਕਲੋਨੀ ਇਲੀਗਲ ਹੈ ਜਦੋਂ ਸੀਵਰੇਜ ਦਾ ਪਾਣੀ ਦੀ ਗੱਲ ਕੀਤੀ ਕਹਿੰਦੇ ਕਲੋਨੀ ਇਲੀਗਲ ਹੈ ਜਦੋਂ ਲਾਈਟਾਂ ਦੀ ਗੱਲ ਕਹਿੰਦੇ ਕਲੋਨੀ ਇਲੀਗਲ ਹੈ ਕਹਿੰਦੇ ਜੀ ਸਾਡੇ ਪੈਸੇ ਤਾਂ ਲੀਗਲ ਸੀਗੇ ਸਾਡੇ ਪੈਸੇ ਤਾਂ ਨਕਲੀ ਨਹੀਂ ਸੀ ਨਾ ਜੇ ਕਲੋਨੀ ਨਕਲੀ ਹੈ ਅਸੀਂ ਕਿੱਥੇ ਪੈਸੇ ਲਾਤੇ ਫਿਰ ਬੰਦੇ ਨਾਲ ਗੱਲ ਕਰੋ ਉਹ ਬੰਦਾ ਕੀ ਕਰਦਾ ਸੀਗਾ ਜੀ ਮੇਰੇ ਕੋਲ ਰਿਪੋਰਟ 'ਤੇ ਉਹ ਬੰਦਾ ਲੀਡਰਾਂ ਦੇ ਨਾਲ ਪਾ ਜਾਂਦਾ ਸੀਗਾ ਜੀ ਕਲੋਨੀ ਵਾਲਿਆਂ ਨੂੰ ਵੀ ਉਹਨਾਂ ਤੋਂ ਕਰਾ ਲਓ ਵੋਟਾਂ ਵੇਲੇ ਹਮ ਵੋਟਾਂ ਵੇਲੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜੀ ਇਹਨਾਂ ਨੂੰ ਵੀ ਪਤਾ ਹੀ ਹੈ ਸਾਰਾ ਕੁਝ ਲੀਗਲ ਹੋ ਜਾਂਦਾ ਫਿਰ ਤਾਂ ਉੱਗ ਗਈ ਮੈਂ ਐ ਕਿਵੇਂ ਹੋ ਗਈ ਲੀਗਲ ਅਸੀਂ ਕਰਾ ਦਾਂਗੇ ਲੀਗਲ ਤੇ ਕੰਮ ਚੱਲਦਾ ਰਿਹਾ ਜਨਾਬ ਮੇਰੇ ਕੋਲੇ ਤਿੰਨ ਮੈਂ ਜਦੋਂ ਇਹ ਫੈਸਲਾ ਕਰਨਾ ਸੀ ਮੈਂ ਕੋਈ ਕੋਈ ਮੈਂ ਬੱਚਾ ਨਹੀਂ ਹੈਗਾ ਮੈਂ 3 ਸਾਲ ਦਾ ਮੁੱਖ ਮੰਤਰੀ ਹਾਂ ਹਲੋ ਪੀ ਸਾਹਿਬ ਸੁਣ ਲਿਓ ਮੈਂ ਕੋਈ ਇਨਕਸਪੀਰੀਅੰਸ ਨਹੀਂ ਹੈਗਾ ਹੁਣ ਮੈਂ ਐਕਸਪੀਰੀਅੰਸ ਦਾ ਦੇਸ਼ ਦੇ ਟੌਪ 5 ਐਕਸਪੀਰੀਅੰਸ ਮੁੱਖ ਮੰਤਰੀਏ ਜਿਕਰ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦਾ ਨਾਮ ਆਉਂਦਾ ਹੈ ਮੈਨੂੰ ਨਹੀਂ ਮੈਨੂੰ ਸੰਜਿਆ ਕਰੋ ਤੂੰ ਚੱਲੇ ਤੂੰ ਕੀ ਹੋਇਆ ਹੈ ਇਹ ਤੁਹਾਡੀਆਂ ਆਪਣੀਆਂ ਇਹਦਾ ਮੈਂ ਕੁਝ ਨਹੀਂ ਕਰ ਸਕਦਾ ਇਹਦਾ ਮੈਂ ਕੁਝ ਨਹੀਂ ਕਰ ਸਕਦਾ ਜਿਹੜੇ ਨਹੀਂ ਬਣ ਸਕੇ ਮੈਂ ਕੀ ਕਰਾਂ ਇਹਨਾਂ ਦਾ ਉਹ ਬਣ ਵੀ ਨਹੀਂ ਸਕਦੇ ਸਰ ਪਜਾਨੀ ਰਹਿ ਜਾਣਗੇ ਬਸ ਸੋ ਗੱਲ ਕੀ ਮੈਂ ਇਲੀਗਲ ਕੰਡੀਆਂ ਕੱਢਤੀਆਂ ਲੀਡਰਾਂ ਨਾਲ ਗੱਲ ਪਾਗੇ ਅਗਲੀ ਵਾਰ ਫੇਰ ਪਾਗੇ ਫੇਰ ਪਾਗੇ ਮੈਂ ਜਦੋਂ ਸਾਰਾ ਮੰਗਾਇਆ ਪਿਛਲੀ ਤਿੰਨ ਵਾਰ ਤੋਂ ਇਲੀਗਲ ਕਲੋਨੀਆ ਨੂੰ ਰੈਗੂਲਾਈਜ਼ ਕੀਤਾ ਗਿਆ ਹੈ ਤਿੰਨ ਵਾਰ ਔਰ ਹਰ ਵਾਰ ਸਿਰਫ ਥੱਲੇ ਵਾਲੀ ਲਾਈਨ ਪੜਿਓ ਥੱਲੇ ਲਿਖਿਆ ਹੋਇਆ ਇਟ ਵਿਲ ਨੈਵਰ ਹੈਪਨ ਅਗੇ ਤੋਂ ਨਿਕਰਾਨੇ ਬਸ ਅਗਲੇ ਸਾਲ ਫੇਰ ਕਰ ਦਿੰਦੇ ਨੇ ਅਗਲੀ ਵਾਰ ਫੇਰ ਕਰ ਦਿੰਦੇ ਨੇ ਮੈਂ ਕਿਹਾ ਯਾਰ ਇਹ ਕੀ ਹੈ ਕਹਿੰਦੇ ਇਹ ਤਾਂ ਹੁਣ ਕੀ ਕਰੀਏ ਜੀ ਇਹ ਤਾਂ ਹੀ ਆ ਜੀ ਇਹਨਾਂ ਦੇ ਦੋ ਸੀਗੇ ਇੱਕ ਕੈਪਟਨਸੀ ਇੱਕ ਇੱਕ ਤਿੰਨ ਕੰਮਿਨਿਆਂ ਬਾਅਦ ਤੇ ਹੋ ਰਾਇਆ ਸੀ ਇੱਕ ਉਹ ਅਡ ਕਰ ਗਿਆ ਆਪਣੇ ਵੈਸਲੇ ਉਦੋਂ ਅੱਜ ਮੈਂ ਕੱਲ ਕੱਲ ਮੈਂ ਬਾਜਵਾ ਸਾਹਿਬ ਨੂੰ ਸੁਣ ਰਿਹਾ ਸੀ 18 ਚਿੱਠੀਆਂ ਮੈਨੂੰ ਪਾਈਆਂ 17 ਤੁਹਾਨੂੰ ਪਾਈਆਂ 16 ਇਹਨਾਂ ਨੂੰ ਪਾਈਆਂ ਨੇ ਲੈਟ ਮੀ ਸਪੀਕ ਸਰ ਲੈਟ ਮੀ ਸਪੀਕ ਸਰ ਤੁਸੀਂ ਤੁਸੀਂ ਲੈਟ ਮੀ ਸਪੀਕ ਸਰ ਸਰ ਲੈਟ ਮੀ ਸਪੀਕ ਹੋ ਸਕਦਾ ਹੈ ਹੋ ਸਕਦਾ ਉਹ ਚਿੱਠੀ ਤੁਹਾਡੀ ਹੋ ਸਕਦਾ ਤੁਹਾਡੀ ਚਿੱਠੀ ਜਿਹੜੀ ਮਜਬੂਰ ਹੋਵੇ ਹੋ ਸਕਦਾ ਤੁਹਾਡੀ ਚਿੱਠੀ ਚ ਮਜਬੂਰ ਹੋਵੇ ਕੇ ਐਨਓਸੀ ਕਲੀਅਰ ਕਰੋ ਸੋ ਲੈਟ ਮੀ ਸਪੀਕ ਹੋ ਹੋ ਸਕਦਾ ਮਜਬੂਰ ਹੋਵੇ ਤੁਹਾਡੀਆਂ ਚਿੱਠੀਆਂ ਕੈਪਟਨ ਮਨਿੰਦਰ ਤਾਂ ਪਾਉਂਦਾ ਰਿਹਾ ਡਸਟਬਿਨ ਚ ਤੇ ਤੁਸੀਂ ਸਾਡੇ ਵਾਲੀਆਂ ਗਿੰਦੇ ਰਹਿੰਦੇ ਰਹੇ ਹੋ ਤੁਸੀਂ ਕਿੰਨੀਆਂ ਲਿਖੀਆਂ ਕੈਪਟਨ ਨੂੰ ਕੈਪਟਨ ਨੇ ਕਿਹਨੇ ਲਿਖੀ ਪਹਿਲਾਂ ਕੈਪਟਨ ਨੇ ਕੀ ਕਿਹਾ ਸੀਗਾ ਪੁਲਿਕ ਜਿ ਕਿਹਾ ਸੀ ਕੈਪਟਨ ਨੇ ਕਿ ਬਾਜੂ ਮੈਨੂੰ ਚਿੱਠੀ ਲਿਖਦਾ ਰਹਿਣਾ ਮੈਂ ਡਸਟ ਬਿੰਚ ਬਾ ਦਨਾ ਹੱਦ ਆ ਯਾਰ ਸਤਾਰਾ ਤੁਹਾਨੂੰ ਲਿਖਦਿਆਂ 18 ਮੈਨੂੰ ਨਹੀਂ ਆਏ ਇੱਕ ਕੰਮ ਇਹਨਾਂ ਨੂੰ ਹੋਰ ਕੋਈ ਕੰਮ ਹੀ ਹੈ ਨਹੀਂ ਇਹਨਾਂ ਨੂੰ ਲੈਟ ਹਮ ਸਪੀਕ ਲੈਟ ਹਮ ਸਪੀਕ ਲੈਟ ਹਮ ਸਪੀਕ ਲੈਟ ਹਮ ਸਪੀਕ ਹੱਦ ਆ ਹੱਦ ਆ ਜੋ ਕੁਝ ਵੀ ਚੇਅਰ ਦੀ ਆਗਿਆ ਤੋਂ ਬਿਨਾ ਕਿਹਾ ਗਿਆ ਹੈ ਰਿਕਾਰਡ ਨਾ ਕੀਤਾ ਜਾਵੇ ਜੈ ਸੀਐਮ ਸਾਹਿਬ ਚੇਅਰ ਨੂੰ ਅਟੈਸ ਕਰੋ ਜੀ ਜੀ ਹੋ ਸਕਦਾ ਕੋਈ ਮਜਮੂਨ ਐਨਓਸੀ ਵਾਲਾ ਵੀ ਹੋਵੇ ਜਿਹੜੇ 18 ਮੈਨੂੰ ਲਿਖੀਆਂ 17 ਤੁਹਾਨੂੰ ਲਿਖੀਆਂ ਇਹਨਾਂ ਦੀ ਇੱਕ ਪੜਦਾ ਕੌਣ ਹੈ ਇਹਨਾਂ ਦੀ ਜੇ ਇਹਨਾਂ ਨੇ ਅਨੇ ਦੇ ਹਫ਼ਤੇ ਪ੍ਰਧਾਨ ਨੇ ਕਿਹਾ ਸੀ ਮੈਂ ਉਹਦੀਆਂ ਚਿੱਠੀਆਂ ਨੂੰ ਡਸਟਬਿੰਚ ਪਾ ਦੇਣਾ ਤੜਕੀ ਉੱਠ ਕੇ ਅਖਬਾਰ ਪੜ੍ਹਦੇ ਆ ਸਾਰੇ ਜਿਹੜੀ ਨੈਗੇਟਿਵ ਖਬਰ ਲੱਗੀ ਹੋਵੇ ਉਹਨੂੰ ਅਟੈਕ ਕਰਕੇ ਟਵੀਟ ਕਰ ਦਿੰਦੇ ਆ ਭਗਵਾਨ ਤੁਮਾਨ ਨੂੰ ਗਾਲਾਂ ਬਸ ਕੋਈ ਕੰਮ ਚੰਗਾ ਕਰਤਾ ਹੋਵੇ ਨੋ ਨੋ ਇਹ ਕੰਮ ਚੰਗਾ ਥੋੜੀ ਭਗਵੰਤ ਮਾਨ ਨੂੰ ਗਾਣਾ ਬਸ ਹੋਰ ਕੋਈ ਕੰਮ ਨਹੀਂ ਮੈਂ ਕਹਿਣਾ ਕਿ ਆ ਜਿਹੜਾ ਅੱਜ ਬਿੱਲ ਲੈ ਕੇ ਆਏ ਆ ਕਿੰਨੇ ਲੋਕਾਂ ਦੇ ਪੈਸੇ ਜਨਾਬ ਜੀ ਉਸ ਤੋਂ ਵੱਧ ਪੈਸੇ ਨਹੀਂ ਕਮਾ ਸਕਦੇ ਹੋ ਆਪਣੀ ਜ਼ਿੰਦਗੀ ਜਿੰਨੀ ਕਮਾਈ ਸੀਗੀ ਉਹ ਨਾਲ ਲਾਤੀ ਤੇ ਅਸੀਂ ਹੁਣ 31 ਜੁਲਾਈ ਵਾਲਾ ਫੈਸਲਾ ਕਿਉਂ ਲਿਆ ਮੈਂ ਡਿਟੇਲ ਦੱਸਦਾ ਮੈਂ ਲਿਆ ਫੈਸਲਾ 31 ਜੁਲਾਈ ਵਾਲਾ ਅਫਸਰ ਬੈਠੇ ਆਉਂਸ ਸਰ ਚੀਪ ਚੈਕੀਸ ਆ ਬੈਠੇ ਬੀਕੇਸ ਇਨ ਬੈਠੇ ਕੈਪਸੇ ਨਾ ਬੈਠੇ ਮੈਂ ਨੇ ਕਾ ਕਬ ਕਰੇਗੇ ਇਹ ਕੰਮ ਨੇ ਕਾ ਅਭੀ ਮੈਂ ਕਾ ਫਿਰ ਜੇ ਆਪਾਂ ਅੱਜ ਅਨਾਉਂਸ ਇਹਦਾ ਮਤਲਬ ਇਹ ਹੋ ਜੂਗਾ ਇਹ ਗੱਲ ਹੈਗੀ ਹੈ ਸਰ ਕੋਈ 15 ਦਾ ਅਸਤੇ ਨੇੜੇ ਢੇੜੇ ਮੈਂ ਕਾ ਜੇ ਆਪਾਂ ਅੱਜ ਅਨਾਉਂਸ ਕਰਤਾ ਕਿ 2 ਨਵੰਬਰ ਤੱਕ ਰਿਜਿਸਟਰੀਆਂ ਕਰਾ ਲਓ। ਜਾਂ ਜਿਨ੍ਹਾਂ ਦੀਆਂ ਬਿਆਨੇ ਦਿੱਤੇ ਹੋਏ ਨੇ ਦਾ ਜਿਹੜੇ ਰਹਿੰਦੇ ਨੇ 2 ਨਵੰਬਰ ਤੱਕ ਲੀਗਲ। ਇਹ ਨਾ ਹੋਵੇ ਕਿ ਅੱਜ ਤੋਂ ਬਾਅਦ 2 ਨਵੰਬਰ ਤੱਕ ਲੋਕ ਇਹ ਸਮਝ ਲੈਣ ਕਿ ਇਲੀਗਲ ਕਲੋਨੀਆਂ ਕੱਟਣ ਦਾ ਟਾਈਮ ਆ ਗਿਆ। 1.5 ਮਹੀਨੇ ਚ ਹੋਰ ਇਲੀਗਲ ਕਲੋਨੀਆਂ ਕੱਢ ਦੋ 2 ਨਵੰਬਰ ਤੱਕ ਸਾਰਾ ਕੁਝ ਲੀਗਲ ਹੈ। ਮੈਂ ਕਿਹਾ ਵੀ ਕੰਮ ਕਰਦੇ ਆਂ। 10 ਦਿਨ ਪਹਿਲਾਂ 31 ਜੁਲਾਈ ਨੂੰ ਫਾਈਨਲ ਕਰਦੇ ਆਂ 31 ਜੁਲਾਈ ਤੱਕ। 10% ਬਿਆਨ ਦੇ ਦੁਆਰਾ ਦਿੱਤਾ ਹੋਇਆ ਅਸਟਾਮ ਖਰੀਦਿਆ ਹੋਇਆ 31 ਜੁਲਾਈ ਤੋਂ ਪਹਿਲਾਂ ਦਾ ਜੇ ਦਰਸ਼ਟੀ ਹੋਗੀ ਤਾਂ ਵੀ ਠੀਕ ਹੈ ਨਹੀਂ ਹੋਈ ਤਾਂ 2 ਨਵੰਬਰ ਮੈਂ ਤਾਂ ਛੁਣਿਆ ਸਰ 1 ਅਕਤੂਬਰ ਨੂੰ ਝੋਨਾ ਆ ਜਾਂਦਾ ਹੈ 20 ਅਕਤੂਬਰ 25 ਅਕਤੂਬਰ ਤੱਕ ਆਹੜਤੀਆ ਪੈਸੇ ਦੇ ਦਿੰਦਾ ਜੇ ਕਿਸੇ ਦੇ ਪੈਸੇ ਰਹਿ ਗਏ ਨਾ ਉਹ ਉਹ 2 ਨਵੰਬਰ ਤੋਂ ਪਹਿਲਾਂ ਪਹਿਲਾਂ ਲੈ ਲੂਗਾ ਆਪਦੀ ਰਿਸਟਰੀ ਕਰਾ ਲੇ ਉਸ ਤੋਂ ਬਾਅਦ ਉਹਦਾ ਉਹਦੀ ਜ਼ਮੀਨ ਜਿਹੜੀ ਹੈ ਉਦੋਂ ਮੀਟਰ ਵੀ ਮਿਲੂਗਾ ਉਹਨੂੰ ਉਹਨੂੰ ਸਾਰਾ ਕੁਝ ਲੀਗ ਹੋਊਗਾ ਸਭ ਕੁਝ ਹੋਊਗਾ ਪਰ 31 ਜੁਲਾਈ ਤੋਂ ਬਾਅਦ ਵਾਲਾ ਨਹੀਂ ਹੋਊਗਾ ਕੋਈ ਉਹਦੇ ਵਾਸਤੇ ਅਸੀਂ ਕੀ ਕੀਤਾ ਸਰ 31 ਜੁਲਾਈ ਤੋਂ ਬਾਅਦ ਨਾ ਹੋਵੇ ਅਸੀਂ ਕੀ ਕੀਤਾ ਕਲਰ ਕੋਡਿੰਗ ਕਰਤੀ out of the box idea ਭਗਵੰਤ ਮਾਨ 17 ਸਾਲ ਦਾ ਜਦੋਂ ਹੋਇਆ ਸੀਗਾ ਤਾਂ ਉਹਨੂੰ ਸਾਰੀ ਦੁਨੀਆ ਨੇ ਸਿਰਫ ਇੱਕ ਗੱਲ ਕਰਕੇ ਪਛਾਣ ਲਿਆ ਸੀ ਯਾਰ ਇਹ ਬੰਦਾ ਗੱਲ ਕੀ ਕਰ ਰਿਹਾ ਹੈ ਕਿਉਂਕਿ ਉਹਨੇ ਕਹੇ ਸੀ ਕੁਲਫੀ ਗਰਮਾ ਗਰਮ ਕੁਲਫੀ ਠੰਡੀ ਠਾਰ ਨਹੀਂ ਸਰ ਉਹਨੇ ਹੋਰ ਤਰੀਕੇ ਨਾਲ ਸੋਚਿਆ ਸੀ ਕੁਲਫੀ ਨੂੰ ਮੈਂ ਵੀ ਕਹਿੰਨਾ ਆਊਟ ਆਫ ਦਾ ਬਾਕਸ ਆਈਡੀਆ ਸੋਚੋ ਅਸੀਂ ਕੀਤਾ ਕਲਰ ਕੋਡਿੰਗ of a stamp papers ਕੱਲ ਕੋਡਿੰਗ ਆ ਜਾਜ ਸਾਰੀ ਦੁਨੀਆ ਇਸ ਗੱਲ ਨੂੰ ਲਾਈਕ ਕਰ ਰਹੀ ਹੈ ਕਿ ਕਿਵੇਂ ਕੀਤਾ ਮੈਨੂੰ ਕਈ ਸੂਬਿਆਂ ਦੇ ਮੁੱਖ ਮੰਤਰੀ ਪੁੱਛ ਰਹੇ ਨੇ ਸਰ ਇਹ ਕਿਵੇਂ ਕੀਤਾ ਮੈਂ ਦੱਸਦਾ ਸਰ ਜੇ ਕਿਸੇ ਵਪਾਰੀ ਨੇ ਪਹਿਲਾਂ ਆਉਣਾ ਹੁੰਦਾ ਸੀ ਇੱਥੇ ਪੰਜਾਬ 'ਚ ਇਹਨਾਂ ਦੀ ਸਰਕਾਰ ਹੁੰਦੀ ਸੀ ਤੋ ਰਾਜਪੁਰੇ ਕੋਲੇ 40 ਕਿਲੇ ਲੈ ਲੈਂਦਾ ਸੀ ਚਲੋ 4 ਕਰੋੜ ਨੂੰ ਗੱਲਾਂ ਮਿਲ ਗਿਆ 160 ਕਰੋੜ ਨੂੰ ਉਹਨੇ 40 ਕਿੱਲੇ ਲੈ ਲੈ। ਉਹ ਤੋਂ ਬਾਅਦ ਸੀਐਲਯੂ ਕੋਲੇ ਜਾਂਦਾ ਸੀ। ਸੀਐਲਯੂ ਕਹਿੰਦੇ ਐ ਕਿ ਨਹੀਂ। ਐਦਾਂ ਕਿਵੇਂ ਲਾ ਲੀਂਗਾ ਤੂੰ ਫੈਕਟਰੀ? 4-5 ਮਹੀਨੇ ਸੀਐਲਯੂ ਨਹੀਂ ਮਿਲਦੀ ਸੀ ਸਰ। ਉਹ ਫਿਰ ਇਧਰੋਂ ਉਧਰੋਂ ਕੁਝ ਜਿਗਾੜ ਕਰਕੇ ਫਿਰ ਸੀਐਲਯੂ ਲੈਂਦਾ ਸੀ। ਸੀਐਲਯੂ ਮਿਲ ਜਾਂਦਾ ਸੀ। ਤਾਂ ਫਿਰ ਉਹ ਸੋਚਦਾ ਸੀ ਹੁਣ ਫੈਕਟਰੀ ਲੱਗ ਜੂ। ਜਦੋਂ ਹੀ ਥੋੜਾ ਫੈਕਟਰੀ ਦੇ ਨੇੜੇ ਤੇ ਲ ਜਾਂਦਾ ਸੀ। ਫੋਰੈਸਟ ਵਾਲੇ ਆ ਜਾਂਦੇ ਸੀ। ਐਂ ਕਿਵੇਂ ਇਧਰ ਕਿਧਰ ਫਿਰਦਾ ਸਾਡੇ ਕੋਲੇ ਫੋਰੈਸਟ ਵਾਲਿਆਂ ਕੋਲ ਜਾਂਦਾ ਸੀ ਜੀ 2 ਮਹੀਨੇ ਫੋਰੈਸਟ ਵਾਲੇ ਲਾਉਂਦੇ ਸੀ ਫੋਰੈਸਟ ਤੋਂ ਕਲੀਅਰੈਂਸ ਮਿਲਦੀ ਸੀ ਨਾਲ ਹੀ ਫਿਰ ਪੋਲੂਸ਼ਨ ਵਾਲੇ ਆ ਜਾਂਦੇ ਸੀਗੇ ਜੀ ਐਂ ਕਿਵੇਂ ਇਧਰ ਕਿਧਰ ਸਾਡੇ ਨਾਲ ਗੱਲ ਕਰ ਦੱਸ ਕਿੰਨੇ ਲਗਭਗ ਸਾਲ ਤੋਂ 1.5 ਸਾਲ ਉਹਨੂੰ ਸਾਰੀਆਂ ਪਰਮਿਸ਼ਨਸ ਲੈਣ ਨੂੰ ਲੱਗ ਜਾਂਦਾ ਸੀ ਉਹਦਾ 160 ਕਰੋੜ ਸਟਕ ਪਿਆ ਰਹਿੰਦਾ ਸੀ ਕੋਈ ਇਕੱਟ ਵੀ ਨਹੀਂ ਲੱਗਦੀ ਸੀਗੀ ਫੈਕਟਰੀ ਨੂੰ ਤੇ ਉਹ ਬੰਦਾ ਕਹਿੰਦਾ ਸੀ ਯਾਰ ਇਹਦੇ ਨਾਲ ਉਹ ਤਾਂ ਯਾਰ ਵੇਚ ਹੀ ਦਿੰਨੇ ਜ਼ਮੀਨ ਹੀ ਵੇਚ ਦਿੰਨੇ ਜ਼ਮੀਨ ਹੀ ਮਹਿੰਗੀ ਹੋ ਗਈ ਹੋਣੀ ਨਹੀਂ ਤਾਂ ਚਲੋ ਵੇਚ ਹੀ ਚਲਦੇ ਆ ਯਾਰ ਇੱਥੇ ਕਿੱਥੇ ਜਾਂਦੇ ਅਸੀਂ ਕੀ ਕੀਤਾ ਸਰ ਅੱਜ ਦੁਨੀਆ ਦੇ ਵਿੱਚ ਉਦਾਹਰਨ ਹੈ ਮੈਂ ਦੱਸ ਦੇਣਾ ਅੱਜ ਮੁਗੱਦਸ ਹਾਊਸ ਚ ਸਰ ਅਸੀਂ ਕਲਰ ਕੋਡਿੰਗ ਕਰਤੀ ਸਟੈਂਪ ਪੇਪਰ ਦੀ ਅੱਜ ਜੇ ਕਿਸੇ ਵਪਾਰੀ ਨੇ ਆਉਣਾ ਹੈ ਰਾਜਪੁਰੇ ਕੋਲੇ 40 ਕਿੱਲੇ ਲਵੇ ਨਾ ਉਹ ਖਰੀਦ ਦੇਣਾ ਹਾਂ ਖਰੀਦਦਾਰ ਨਾਲ ਗੱਲ ਕਰ ਲੈ ਵੇਚਣ ਵਾਲੇ ਨਾਲ ਕਿ ਮੈਂ ਵੇਚਣ ਲੱਗਿਆ ਮੈਨੂੰ ਕੋਈ ਪ੍ਰੋਬਲਮ ਨਹੀਂ ਪਰ ਉਹ ਰਿਸਤੀ ਕਰਾਉਣ ਤੋਂ ਪਹਿਲਾਂ ਸਾਡੇ ਕੋਲੇ ਆਵੇ ਇਨਵੈਸਟ ਪੰਜਾਬ ਦੇ ਪੋਰਟਲ ਤੇ ਆ ਜਾਏ ਜਾਂ ਇਨਵੈਸਟ ਪੰਜਾਬ ਦੇ ਦਫ਼ਤਰ ਚ ਆ ਜਾਏ ਮਾਲੀ ਏਅਰਪੋਰਟ ਦੇ ਚੌਂਕ ਚਾ ਸਾਨੂੰ ਦੱਸੇ ਸਾਨੂੰ 14 ਦਿਨ ਚਾਹੀਦੇ ਨੇ ਸਰ 2 2 ਹਫ਼ਤੇ ਸਾਡੀ ਸੀਐਲਯੂਟੀਮ ਜਾਊਗੀ ਉੱਥੇ ਫਾਇਰ ਦੀ ਟੀਮ ਜਾਊਗੀ ਪੋਲੂਸ਼ਨ ਦੀ ਟੀਮ ਜਾਊਗੀ ਫਾਇਰ ਦੀ ਟੀਮ ਜਾਊਗੀ 14 ਦਿਨਾਂ ਚ ਦੱਸ ਦੇਣਗੇ ਇੰਨੇ ਸਾਨੂੰ ਕੋਈ ਪ੍ਰੋਬਲਮ ਨਹੀਂ ਜੀ ਤਾਂ 15ਵੇਂ ਦਿਨ ਉਹਨੂੰ ਕਹਾਂਗੇ ਓਕੇ ਜਿਹੜਾ ਤੇਰਾ ਸੈਲਰ ਜਿਹੜਾ ਜ਼ਮੀਨ ਵੇਚਣ ਵਾਲਾ ਉਹਨੂੰ ਲੈ ਕੇ ਆ ਔਰ ਤਹਿਸੀਲਦਾਰ ਵੀ ਕਚੈਰੀਆਂ ਚ ਨਹੀਂ ਇਨਵੈਸਟ ਪੰਜਾਬ ਦੇ ਦਫ਼ਤਰ ਚ ਬਿਠਾਇਆ ਹੋਇਆ ਲੈ ਕੇ ਆ ਪਰ ਹਰੇ ਰੰਗ ਦਾ ਹਰੇ ਰੰਗ ਦਾ ਸਟੈਂਪ ਪੇਪਰ ਕਿੰਨਾ ਪਊਗਾ ਉਹ ਥੋੜਾ ਜਿਹਾ ਮਹਿੰਗਾ ਹੋਊਗਾ ਕਿਉਂਕਿ ਉਹ ਚ ਪੋਲੂਸ਼ਨ ਦੇ ਵੀ ਚਾਰजेस ਹੋਣਗੇ ਉਹ ਚ ਫੋਰੈਸਟ ਦੇ ਵੀ ਹੋਣਗੇ ਉਹਦੇ ਵਿੱਚ ਸੀਐਲਯੂ ਦੇ ਵੀ ਹੋਣਗੇ ਉਹਦੇ ਵਿੱਚ ਸਾਰੇ ਚਾਰजेस ਹੋਣਗੇ ਜਿੱਦੋਂ ਰਿਸਟਰੀ ਹੋ ਗਈ ਸਪੀਕਰ ਸਾਹਿਬ ਅਗਲੇ ਦਿਨ ਉਹ ਆਪਣੀ ਭੂਮੀ ਪੂਜਨ ਕਰਾ ਕੇ ਆਪਣੀ ਫੈਕਟਰੀ ਦਾ ਉਦਘਾਟਨ ਕਰਸੇ ਅਸੀਂ 24 ਘੰਟੇ ਵੀ ਇਵਨ 24 ਘੰਟੇ ਵੀ ਅਸੀਂ ਵਪਾਰੀ ਦਾ ਪੈਸਾ ਸਟੱਕ ਨਹੀਂ ਰੱਖਣਾ ਚਾਹੁੰਦੇ ਇਹ ਇਹ ਹੈਗਾ ਗ੍ਰੀਨ ਪੇਪਰ ਜਿਹਦੇ ਚ 157 ਤੋਂ ਜ਼ਿਆਦਾ ਸਾਡੇ ਕੋਲੇ ਆ ਚੁੱਕੇ ਨੇ ਦੂਜਾ ਹੈਗਾ ਰੈੱਡ ਪੇਪਰ ਸਰ ਸਟੈਂਪ ਪੇਪਰ ਹੈ ਰੈੱਡ ਹੈ ਕਲੋਨੀਆਂ ਵਾਸਤੇ ਜਿਹਦੀ ਆਪਣੀ ਡਿਬੇਟ ਚੱਲ ਰਹੀ ਹੈ ਜੇ ਕਲੋਨੀ ਕੱਟਣੀ ਹੈ ਤਾਂ ਰੈੱਡ ਖਰੀਦਣਾ ਪਊਗਾ ਔਰ ਪਹਿਲਾਂ ਦੱਸਣਾ ਪਊਗਾ ਕਿ ਕਿਹਸੀ ਕਲੋਨੀ ਕੱਟਣੀ ਹੈ ਅਸੀਂ ਦੱਸਾਂਗੇ ਫਿਰ ਇੱਥੇ ਬਿਜਲੀ ਦਾ ਮੀਟਰ ਲੱਗ ਸਕਦਾ ਇੱਥੇ ਕਲੋਨੀ ਬਣ ਸਕਦੀ ਹੈ ਇੱਥੇ ਰਹਿਸ਼ੀ ਇਲਾਕਾ ਹੈ ਇੱਥੇ ਸੀਵਰੇਜ ਪੈ ਸਕਦਾ ਸਾਰਾ ਕੁਝ ਫਿਰ ਅਸੀਂ ਉਹਨੂੰ ਕਹਾਂਗੇ ਆ ਜਾ ਰੈੱਡ ਖਰੀਦ ਰੈੱਡ ਦੇ ਵਿੱਚ ਸਾਰਾ ਕੁਝ ਇਨਕਲੂਡਡ ਹੋਊਗਾ ਸਰ ਬਿਜਲੀ ਪਾਣੀ ਸੀਵਰੇਜ ਇਹ ਉਤੋਂ ਜਿਹੜਾ ਜੋ ਵੀ ਸਰਕਾਰੀ ਸਹੂਲਤਾਂ ਮੈਂ ਇੱਕ ਪ੍ਰੂਵਡ ਕਲੋਨੀ ਨੂੰ ਮਿਲਦੀਆਂ ਨੇ ਉਹ ਮਿਲੂਗਾ ਕੱਲ ਨੂੰ 6 ਮਹੀਨੇ ਬਾਅਦ 2 ਸਾਲਾਂ ਬਾਅਦ ਕੋਈ ਬਾਬੂ ਜਾਵੇ ਕਿਸੇ ਫੈਕਟਰੀ 'ਚ ਹਾਂਜੀ ਕਾਗਜ਼ ਦਿਖਾ ਉਹ ਕਾਗਜ਼ ਦਿਖਾਏ ਜੇ ਗ੍ਰੀਨ ਹੈ ਨਾ ਸਟੈਂਪ ਪੇਪਰ ਤਾਂ ਬਾਬੂ ਸਮਝੂਗਾ 올 ਇਜ਼ ਵੈਲ ਸਾਰਾ ਕੁਝ ਪੇੜ ਹੈ ਜੇ ਇਹ ਨਹੀਂ ਕਰ ਸਕਦਾ ਹੁਣ ਕੋਈ ਕਿ ਰੈੱਡ ਦੇ ਖਰੀਦ ਲਿਆ ਰੈੱਡ ਰੈੱਡ ਸਟੈਂਪ ਪੇਪਰ ਖਰੀਦ ਕੇ ਕਲੋਨੀ ਕਟਲੀ ਪਰ ਪਲਾਟ ਨਹੀਂ ਵਿਕੇ 60% ਜਿਵੇਂ ਅਮਨ ਕਹ ਰਿਹਾ ਸੀਗਾ ਕਿ 60% ਆ ਪਲਾਟ ਨਹੀਂ ਵਿਕੇ ਬਾਕੀ 40% ਚ ਫੈਕਟਰੀ ਲਾ ਦੋ ਨੋ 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 ਜੇ ਉਹਨੇ ਇਦਾਂ ਕੀਤਾ ਜਦੋਂ ਕੋਈ ਅਸੀਂ ਚੈੱਕ ਕਰਾਂਗੇ ਤਾਂ ਕਾਂਗੇ ਕਿ ਤੂੰ ਫੈਕਟਰੀ ਜਿਹੜੀ ਹੈ ਉਹ ਗ੍ਰੀਨ ਚਲਾਈ ਬੈਠਾ ਹੈ ਤੈਨੂੰ ਇਹਦੇ ਵਾਸਤੇ ਗ੍ਰੀਨ ਲੈਣਾ ਪੈਣਾ ਸੀ ਪਰ ਤੂੰ ਰੈੱਡ ਦਾ ਜਿਹੜਾ ਪਰਮਿਸ਼ਨ ਲਈ ਸੀ ਤੂੰ ਇਸ ਕਲੋਨੀ ਦੇ ਵਿੱਚ ਫੈਕਟਰੀ ਨਹੀਂ ਲੈ ਸਕਦਾ ਸੇਹ ਦੇ ਨਾਲ ਸਰ ਸਾਰਾ ਕੁਝ ਖਤਮ ਹੋ ਜਾਊਗਾ ਇਲੈਗਲ ਕਲੋਨੀ ਇਲੈਗਲ ਕਲੋਨੀਆ ਕਟਾਉਂਦਾ ਕੌਣ ਹੈ ਜਨਾਬ ਸਾਰੀਆਂ ਤਾਂ ਵੱਡੇ ਵੱਡੇ ਇਹਨਾਂ ਦੇ ਨਾਮ ਨੇ ਹੋਰ ਕੌਣ ਹੈ ਜੀ ਕਲੋਨਾਈਜ਼ਰ ਕੌਣ ਹੈ ਆਹ ਬਣ ਜੂਗਾ ਬੰਦਾ ਕੋਈ ਕਲੋਨਾਈਜ਼ਰ ਬੰਦੇ ਕੋਲ 99% ਕੋਲ ਦਾ ਚਾਰ ਕਿੱਲੇ ਜ਼ਮੀਨ ਹੈ ਸਰ ਕੌਣ ਕੱਟੂਗਾ ਕਲੋਨੀਆਂ ਕਲੋਨੀਆਂ ਕੱਟਦੇ ਆ ਜਿਹੜੇ ਤਲਵੇ ਚੱਟਦੇ ਆ ਬਸ ਮੈਂ ਇੰਨੇ ਕਹੂੰਗਾ ਸুইস ਕਰਕੇ ਇਹ ਨਾ ਕਰੋ ਕਿ हां मैं पॉज़िटिवली ने बढ़िया साफ-सुथरीयां कॉलोनीयां कटियां ने मैं उनाच उनाच मैं नाम लेना चाहना बैठे ने 4800 4800 ਤੁਹਾਡਾ ਜਿਹੜਾ ਸਾਊਥ ਸਿਟੀ ਹੈ 1 ਰੁਪਏ ਦੇ ਵੀ ਕਪੜਾ ਨਹੀਂ ਹੈਗਾ ਉਹ ਚ ਮੈਂ ਸਾਰਾ ਚੈੱਕ ਕਰ ਆਲੇ ਕਿ ਕੋਈ ਕਿਸੇ ਕਿਸੇ ਇਧਰਲੇ ਪਾਸਿਓਂ ਉਧਰਲੇ ਪਾਸਿਓਂ ਕੋਈ ਕਮੀ ਹੋਵੇ ਨਾ ਕੋਈ ਕਮੀ ਨਹੀਂ ਮੈਂ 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 ਹਾਊਸਟੇਬਲਣਾ ਚਾਹੁੰਦਾ तु ती पक्के काम करते हो सारा पक्के चल रहा है हूँ जो इधरले पासे देखिए तो फिर है नहीं ना ठीक? करिए सो so इस करके कहना कि फर्क है बहुत फर्क है जमाने में और निभाने में फर्क है गालिब। चलो शुक्र है तेरा तर्क है गालिब त चलता सर ਕੋਈ ਗੱਲ ਨਹੀਂ ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਇਹ ਜਿਹੜਾ ਬਿੱਲ ਹੈ ਨਾ ਇਹਦਾ ਨਾਮ ਹੈ ਐਨਓਸੀ ਹਾਂ ਬਿੱਲ ਦਾ ਨਾਮ ਹੈ ਪੰਜਾਬ ਅਪਾਰਟਮੈਂਟ ਐਂਡ ਪ੍ਰੋਪਰਟੀ ਰੈਗੂਲੇਸ਼ਨ ਸੋਧ ਬਿੱਲ 2024 ਸਰ ਜਦੋਂ ਇਹ ਤੁਸੀਂ ਹੁਣੀ ਪਾਸ ਕਰਵਾਉਂਗੇ ਜਦੋਂ ਇਹ ਪਾਸ ਹੋ ਗਿਆ ਨਾ ਕਰੋੜਾਂ ਲੋਕਾਂ ਦੀਆਂ ਦੁਆਵਾਂ ਤੁਹਾਨੂੰ ਲੱਗਣਗੀਆਂ ਕਿਉਂਕਿ ਉਹਨਾਂ ਨੇ ਸਰ ਆਪਣੇ ਪੈਸੇ ਜ਼ਿੰਦਗੀ ਦੇ ਜਿੰਨੇ ਕਮਾਏ ਸੀਗੇ ਉੱਥੇ ਲਾ ਬੈਠੇ ਭੋਲੇ ਪਣ ਚ ਲਾ ਬੈਠੇ ਜਾਂ ਤਾਂ ਭੋਲੇ ਪਣ ਚ ਲਾ ਬੈਠੇ ਜਾਂ ਫਿਰ ਕਿਵੇਂ ਵੀ ਕਿਸੇ ਦੋਸਤ ਮਿੱਤਰ ਦੇ ਕਹਿਣ ਤੇ ਲਾ ਬੈਠੇ ਕਿਸੇ ਕਈ ਵਾਰੀ ਆਪਣੇ ਰਿਸ਼ਤੇਦਾਰੀਆਂ ਦੇ ਕਹਿਣ ਤੇ ਲਾ ਦਿੰਨੇ ਆ ਬਾਅਦ ਚ ਪਤਾ ਲੱਗਿਆ ਵੀ ਆ ਤਾਂ ਗੱਲ ਗਲਤ ਨਿਕਲ ਗਈ ਸੋ ਸਰ ਕੋਈ ਗੱਲ ਨਹੀਂ ਜੇ ਉਹਨਾਂ ਨਾਲ ਇਦਾਂ ਹੋ ਗਿਆ ਕੋਈ ਗੱਲ ਨਹੀਂ ਪੰਜਾਬ ਚ ਇਹ ਮੈਂ ਗੱਲ ਬੜੇ ਮਾਨ ਤੇ ਸਤਿਕਾਰ ਨਾਲ ਕਹਿਣਾ ਸਰ ਕਿ ਪੰਜਾਬ ਦੇ ਵਿੱਚ ਕੋਈ ਵੀ ਘਰ ਐਸਾ ਨਹੀਂ ਹੋਊਗਾ ਜਿਹੜੇ ਘਰ 'ਚ ਬਿਜਲੀ ਦਾ ਮੀਟਰ ਨਾ ਹੋਵੇ ਬਿਜਲੀ ਨਾ ਹੋਵੇ ਉਸ ਘਰ 'ਚ ਸਰਕਾਰੀ ਸੀਵਰੇਜ ਜਾਂ ਫਿਰ ਉਸ ਘਰ ਨੂੰ ਕੋਈ ਸਰਕਾਰੀ ਸਹੂਲਤ ਨਾ ਹੋਵੇ ਇਦਾਂ ਹੋ ਨਹੀਂ ਸਕਦਾ ਸਰ ਛੋਟਾ ਜਿਹਾ ਪੰਜਾਬ ਹੈ ਸਰ ਸਾਡੇ ਕਿ ਤਿੰਨ ਕਰੋੜ ਬੰਦੇ ਆ ਸਾਡੇ ਕਿ ਤਿੰਨ ਕਰੋੜ ਬੰਦਿਆਂ ਨੂੰ ਸੰਭਲਾਂਗੇ ਜੇ ਪਹਿਲੇ ਵਾਲਿਆਂ ਤੋਂ ਗਲਤੀਆਂ ਹੋ ਗਈਆਂ ਫਿਰ ਕੀ ਹੋ ਗਿਆ ਹੋ ਗਿਆ ਹੋਣਗੇ ਉਹਨਾਂ ਫਿਰ ਲੋਕਾਂ ਨੇ ਸਜ਼ਾ ਵੀ ਦੇਤੀ ਉਹਨਾਂ ਨੂੰ ਫਿਰ ਲੋਕਾਂ ਨੇ ਦੋ ਤੇ ਕੋਈ ਤਿੰਨ ਤੇ ਕੁਈ 12 ਤੇ ਅੱਜ ਦਾਸੀ ਨੇ ਲੱਗਾ ਇੱਥੇ ਗਿਣ ਲਓ ਦਾਸੀ ਨੇ ਹੈਨਾ ਹੈ ਪੂਰੇ ਨਹੀਂ ਹੋ ਸਕਦੇ ਸੋ ਇਹ ਲੋਕਾਂ ਨੇ ਸਜ਼ਾ ਦਿੱਤੀ ਮੈਂ ਨਹੀਂ ਦਿੱਤੀ ਮੇਰਾ ਨਾਂ ਕਿਉਂ ਲਾਇਆ ਨੇ ਮੈਂ ਦਿੱਤੀ ਸਜ਼ਾ ਇਹ ਲੋਕਾਂ ਨੇ ਦਿੱਤੀ ਹੈ ਉਹ ਕੋਈ ਤਿੰਨ ਸੀ ਇੱਕ ਰਹਿ ਗਿਆ ਹੁਣ ਉਹ ਫਿਰਦੇ ਨੇ ਉੱਥੇ ਉਹ ਗੱਲ ਹੋ ਗਈ ਪਤਾ ਹੈ ਨਹੀਂ ਕਿ ਗਲਤੀਆਂ ਕੀ ਨੇ ਪੱਤਰਕਾਰ ਪੁੱਛਦੇ ਕੀ ਕਰਨ ਆਏ ਕਹਿੰਦੇ ਮਾਫੀ ਮੰਗਣ ਆਏ ਕਾ ਦੀ ਗਲਤੀਆਂ ਦੀ ਕਿਹੜੀਆਂ ਪਤਾ ਨਹੀਂ ਫਿਰ ਆਏ ਕੀ ਕਰਨੋਂ ਮਾਫੀ ਮੰਗਣ ਆਏ ਕਾਦੀ ਗਲਤੀਆਂ ਦੀ ਜੀ ਉਹ ਇੱਕ ਬੰਦੇ ਤੋਂ ਕਤਲ ਹੋ ਗਿਆ ਉਹ ਬੰਦਾ ਪੁਲਿਸ ਨੂੰ ਕਹਿੰਦਾ ਉਹ ਕਹਿੰਦੇ ਕੀ ਹੋ ਗਿਆ ਕਹਿੰਦਾ ਮੈਂ ਕਤਲ ਹੋ ਗਿਆ ਕਹਿੰਦਾ ਕਤਲ ਕਿਹਨੇ ਕੀਤਾ ਕਹਿੰਦਾ ਮੈਂ ਕੀਤਾ ਕਹਿੰਦਾ লাশ ਕਿੱਥੇ ਆ ਕਹਿੰਦਾ ਮੈਂ ਅੱਗ ਲਾ ਕੇ ਸਾੜਤੀ ਕਹਿੰਦਾ ਜਿੱਥੇ ਸਾੜੀ ਸੀ ਜਗ੍ਹਾ ਦਿਖਾ ਕਹਿੰਦਾ ਮੈਂ ਟਰੈਕਟਰ ਨਾਲ ਤਵੀਆਂ ਨਾਲ ਬਾਹਰ ਹੀ ਜਗ੍ਹਾ ਕਹਿੰਦਾ ਚਲ ਭਾਈ ਉਹ ਜਗ੍ਹਾ ਦਿਖਾ ਕਹਿੰਦਾ ਜੀ ਉੱਤੇ ਮੈਂ ਇਟਾਂ ਰੱਖਤੀ ਸੀ ਕਹਿੰਦਾ ਚਲ ਇੱਟਾਂ ਦਿਖਾ ਕਹਿੰਦੀ ਉਹਦੇ ਉੱਤੇ ਮੈਂ ਇੱਟਾਂ ਨਾਲ ਨਾ ਚੁਬਾਰਾ ਜਿਹਾ ਪਾਤਾ ਸੀ ਛੱਤ ਪਾਤੀ ਸੀ ਕਹਿੰਦਾ ਚਲ ਛੱਤ ਦਿਖਾ ਉਹ ਕਹਿੰਦਾ ਜੀ ਪਿੱਛੇ ਜਿਹੜਾ ਪਹਚਾਲ ਆਇਆ ਸੀ ਉਹਦੇ ਛੱਤ ਟਹਿ ਗਈ ਸੀ ਉਹ ਕਹਿੰਦਾ ਚਲ ਮਾਲਵਾ ਦਿਖਾ ਕਹਿੰਦਾ ਮਾਲਵਾ ਗਵਾਂਡੀਆਂ ਨੂੰ ਵੇਚਦਾ ਸੀ ਸਰ ਉਹ ਕਹਿੰਦਾ ਚਲ ਗਵਾਂਡੀ ਨੂੰ ਮਿਲਾ ਕਹਿੰਦਾ ਉਹਦਾ ਕਤਲ ਹੋ ਗਿਆ ਸੀ ਕਿਹਾ ਕੀ ਨਹੀਂ ਕੀਤਾ ਸੀ ਕਹਿੰਦਾ ਮੈਂ ਕੀਤਾ ਸੀ ਉਹ ਕਹਿੰਦਾ ਫੇਰ ਇੱਥੇ ਆ ਗਿਆ ਯਾਰ ਤੂੰ ਸੋ ਉਹੀ ਹਾਲਤ ਇਹਨਾਂ ਦੀ ਹੈ ਜੀ ਗਲਤੀਆਂ ਪਤਾ ਨਹੀਂ ਕੀ ਕੀ ਕਰ ਲੀਆਂ ਮਾਫੀਆਂ ਮੰਗਣ ਤੁਰੇ ਫਿਰਦੇ ਨੇ ਜਿਵੇਂ ਜਨਤਾ ਮaaf ਕਰ ਦੂਗੀ ਜੀ ਕਿਤੇ ਗੁਦਰਤੀ ਐਂ ਕਰਾਂ ਲੋਗੇ ਮਾਫੀਆਂ ਇਹ ਨਹੀਂ ਮਾਫੀਆਂ ਮਾਫੀਆਂ ਜਿਹੜੀਆਂ ਨੇ ਉਹ ਗਲਤੀਆਂ ਦੀਆਂ ਹੁੰਦੀਆਂ ਨੇ ਮਾਫੀਆਂ ਗੁਨਾਹਾਂ ਦੀਆਂ ਨਹੀਂ ਹੁੰਦੀਆਂ ਵੈਰੀ ਵੈਰੀ ਸੌਰੀ ਟੂ ਸੇ ਦੈਟ ਸੋ ਇਸ ਕਰਕੇ ਪਰਮਾਤਮਾ ਉਹ ਤੋਂ ਡਰੀਏ ਤੇ ਮੈਂ ਇਹੀ ਉਮੀਦ ਕਰਦਾ ਕਿ ਸਰ ਸਰਬਸੰਤੀ ਨਾਲ ਇਹ ਬਿੱਲ ਪਾਸ ਕਰੋ ਕਰੋੜਾਂ ਲੋਕਾਂ ਦੇ ਦੁਆਵਾਂ ਲਓ ਸਰ Speak us up. Thank you. Thank you.